ਨਿਊਜ਼ੀਲੈਂਡ ਦੀ ਸਥਾਨਕ ਸਰਕਾਰ ਦੇ ਵਿੱਚ ਵੱਡੇ ਬਦਲਾਅ ਹੋਣ ਜਾ ਰਹੇ ਹਨ। ਸਰਕਾਰ ਨੇ ਐਲਾਨ ਕਰ ਦਿੱਤਾ ਹੈ ਕਿ ਰੀਜਨਲ ਕੌਂਸਲਾਂ, ਜਿਨ੍ਹਾਂ ਨੇ ਦਹਾਕਿਆਂ ਤੋਂ ਵਾਤਾਵਰਣ ਅਤੇ ਸਰੋਤ ਪ੍ਰਬੰਧਨ ਦੇ ਮਾਮਲੇ ਸੰਭਾਲੇ ਹੋਏ ਸਨ, ਹੁਣ ਆਪਣੇ ਮੌਜੂਦਾ ਰੂਪ ਦੇ ਵਿੱਚ ਨਹੀਂ ਰਹਿਣਗੀਆਂ। ਚੁਣੇ ਹੋਏ ਕੌਂਸਲਰ ਹਟ ਜਾਣਗੇ ਅਤੇ ਉਹਨਾਂ ਦੀ ਥਾਂ ਮੇਅਰਾਂ ਦੀ ਨਵੀਂ ਸੁਪਰ ਬੋਰਡ ਬਣੇਗੀ। ਪਰ ਇਸ ਦੇ ਨਾਲ ਕਈ ਸਵਾਲ ਵੀ ਖੜੇ ਹੋ ਗਏ ਹਨ, ਕਈ ਗੁੰਝਲਾਂ ਵੀ ਸਾਹਮਣੇ ਆਈਆਂ ਹਨ ਅਤੇ ਸਰਕਾਰ ਨੂੰ ਵਿਰੋਧ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ। ਸਰਕਾਰ ਦੇ ਮੁਤਾਬਿਕ ਲੋਕਲ ਗਵਰਨਮੈਂਟ ਨੇ ਆਪਣਾ ਸੋਸ਼ਲ ਲਾਇਸੈਂਸ ਗਵਾ ਦਿੱਤਾ ਸੀ, ਇਸ ਲਈ ਬਦਲਾਅ ਲਾਜ਼ਮੀ ਸੀ। ਇਸ ਲਈ ਰੀਜਨਲ ਕੌਂਸਲ ਹੁਣ ਨਹੀਂ ਰਹਿਣਗੀਆਂ, ਉਹਨਾਂ ਦੀ ਥਾਂ ਮੇਅਰਾਂ ਅਤੇ ਸੰਭਵ ਹੈ ਕਿ ਮੰਤਰੀ ਨਿਯੁਕਤ ਮੇਅਰਾਂ ਨਾਲ ਬਣੇ ਕੰਬਾਈਨਡ ਟੈਰੀਟਰੀ ਬੋਰਡ ਲੈਣਗੇ। ਇਹ ਨਵੇਂ ਸੀਟੀਬੀਜ਼ 11 ਹੋਣਗੇ, ਬਿਲਕੁਲ ਮੌਜੂਦਾ ਰੀਜਨਲ ਬਾਉਂਡਰੀਆਂ ਦੀ ਤਰ੍ਹਾਂ। ਸਟਾਫ, ਕੰਟਰੈਕਟ ਅਤੇ ਅਸੈਸ ਜਿਵੇਂ ਦੇ ਤਿਵੇਂ ਬਣੇ ਰਹਿਣਗੇ, ਸਿਰਫ ਉਹਨਾਂ ਨੂੰ ਚਲਾਉਣ ਵਾਲੇ ਹੀ ਬਦਲਣਗੇ। ਇਹ ਬੋਰਡ 2 ਸਾਲਾਂ ਦੇ ਵਿੱਚ ਇਹ ਵੀ ਤੈਅ ਕਰਨਗੇ ਕਿ ਅੱਗੇ ਸਿਸਟਮ ਕਿਵੇਂ ਚਲਾਉਣਾ ਹੈ, ਕਿ ਨਵੀਆਂ ਯੂਨਿਟਰੀ ਅਥਾਰਟੀ ਬਣਨਗੀਆਂ ਜਾਂ ਕੌਂਸਲ ਦਾ ਮੇਲ ਹੋਵੇਗਾ ਜਾਂ ਫਿਰ ਨਵੀਆਂ ਰੀਜਨਲ ਏਜੰਸੀਆਂ ਬਣਨਗੀਆਂ। ਪਰ ਸਭ ਤੋਂ ਵੱਡੀ ਗੁੰਝਲ ਹੈ ਵੋਟ ਪਾਵਰ ਦੀ, ਕਿ ਸਾਰੇ ਮੇਅਰ ਇੱਕੋ ਵੋਟ ਲੈਣਗੇ, ਛੋਟੇ ਜ਼ਿਲ੍ਹੇ ਵੱਡੇ ਹੋ ਜਾਣਗੇ, ਪੋਪੂਲੇਸ਼ਨ ਦੇ ਆਧਾਰ ਤੇ ਹੋਵੇਗਾ ਜਾਂ ਫਿਰ ਸ਼ਹਿਰ ਹਾਵੀ ਹੋ ਜਾਣਗੇ। ਇਸ ਲਈ ਸਰਕਾਰ ਮਿਕਸਡ ਮਾਡਲ ਦੇ ਹੱਕ ਦੇ ਵਿੱਚ ਹੈ। ਵਿਰੋਧੀ ਪਾਰਟੀਆਂ ਕਹਿ ਰਹੀਆਂ ਹਨ ਕਿ ਇਹ ਫੈਸਲਾ ਲੋਕਤੰਤਰ ਤੋਂ ਬਾਹਰ ਦਾ ਹੈ। ਮਾਓਰੀ ਕਨਸਟੀਚੁਐਂਸੀ ਹਟ ਰਹੀਆਂ ਹਨ, ਮਾਹਰਤਾ ਘਟ ਰਹੀ ਹੈ ਅਤੇ ਵਾਤਾਵਰਣ ਸੁਰੱਖਿਆ ਕਮਜ਼ੋਰ ਹੋ ਰਹੀ ਹੈ। ਸਰਕਾਰ ਕਹਿ ਰਹੀ ਹੈ ਕਿ ਸਭ ਰੇਟਸ ਅਤੇ ਦਬਾਅ ਘਟਾਏਗਾ, ਸਿਸਟਮ ਸੁਧਰੇਗਾ ਤੇ ਫੈਸਲੇ ਤੇਜ਼ ਹੋਣਗੇ। ਤਾਂ ਕਿ ਰੀਜਨਲ ਕੌਂਸਲਾਂ ਸੱਚਮੁੱਚ ਖਤਮ ਹੋਣ ਜਾ ਰਹੀਆਂ ਹਨ, ਲੋਕਲ ਗਵਰਨਮੈਂਟ ਦਾ ਨਕਸ਼ਾ ਮੁੜ ਬਣੇਗਾ? ਇਸ ਦਾ ਜਵਾਬ ਜੇ ਅਸੀਂ ਜਾਣਨ ਦੀ ਕੋਸ਼ਿਸ਼ ਕਰੀਏ ਤਾਂ ਕੰਸਲਟੇਸ਼ਨ ਦੇ ਨਤੀਜਿਆਂ ਅਤੇ 2023 ਦੇ ਕਾਨੂੰਨੀ ਬਿੱਲ ਤੇ ਸਭ ਕੁਝ ਨਿਰਭਰ ਕਰੇਗਾ। ਪਰ ਇਹ ਜ਼ਰੂਰ ਸਪਸ਼ਟ ਹੈ ਕਿ ਸਥਾਨਕ ਗਵਰਨਮੈਂਟ ਵਿੱਚ ਸਭ ਤੋਂ ਵੱਡੇ ਬਦਲਾਅ ਸ਼ੁਰੂ ਹੋ ਚੁੱਕੇ ਹਨ। ਨਿਊਜ਼ੀਲੈਂਡ ਦੀ ਸਥਾਨਕ ਸਰਕਾਰ ਦੇ ਵਿੱਚ ਵੱਡੇ ਬਦਲਾਅ ਹੋਣ ਜਾ ਰਹੇ ਹਨ। ਸਰਕਾਰ ਨੇ ਐਲਾਨ ਕਰ ਦਿੱਤਾ ਹੈ ਕਿ ਰੀਜਨਲ ਕੌਂਸਲਾਂ, ਜਿਨ੍ਹਾਂ ਨੇ ਦਹਾਕਿਆਂ ਤੋਂ ਵਾਤਾਵਰਣ ਅਤੇ ਸਰੋਤ ਪ੍ਰਬੰਧਨ ਦੇ ਮਾਮਲੇ ਸੰਭਾਲੇ ਹੋਏ ਸਨ, ਹੁਣ ਆਪਣੇ ਮੌਜੂਦਾ ਰੂਪ ਦੇ ਵਿੱਚ ਨਹੀਂ ਰਹਿਣਗੀਆਂ। ਚੁਣੇ ਹੋਏ ਕੌਂਸਲਰ ਹਟ ਜਾਣਗੇ ਅਤੇ ਉਹਨਾਂ ਦੀ ਥਾਂ ਮੇਅਰਾਂ ਦੀ ਨਵੀਂ ਸੁਪਰ ਬੋਰਡ ਬਣੇਗੀ। ਪਰ ਇਸ ਦੇ ਨਾਲ ਕਈ ਸਵਾਲ ਵੀ ਖੜੇ ਹੋ ਗਏ ਹਨ, ਕਈ ਗੁੰਝਲਾਂ ਵੀ ਸਾਹਮਣੇ ਆਈਆਂ ਹਨ ਅਤੇ ਸਰਕਾਰ ਨੂੰ ਵਿਰੋਧ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ। ਸਰਕਾਰ ਦੇ ਮੁਤਾਬਿਕ ਲੋਕਲ ਗਵਰਨਮੈਂਟ ਨੇ ਆਪਣਾ ਸੋਸ਼ਲ ਲਾਇਸੈਂਸ ਗਵਾ ਦਿੱਤਾ ਸੀ, ਇਸ ਲਈ ਬਦਲਾਅ ਲਾਜ਼ਮੀ ਸੀ। ਇਸ ਲਈ ਰੀਜਨਲ ਕੌਂਸਲ ਹੁਣ ਨਹੀਂ ਰਹਿਣਗੀਆਂ, ਉਹਨਾਂ ਦੀ ਥਾਂ ਮੇਅਰਾਂ ਅਤੇ ਸੰਭਵ ਹੈ ਕਿ ਮੰਤਰੀ ਨਿਯੁਕਤ ਮੇਅਰਾਂ ਨਾਲ ਬਣੇ ਕੰਬਾਈਨਡ ਟੈਰੀਟਰੀ ਬੋਰਡ ਲੈਣਗੇ। ਇਹ ਨਵੇਂ ਸੀਟੀਬੀਜ਼ 11 ਹੋਣਗੇ, ਬਿਲਕੁਲ ਮੌਜੂਦਾ ਰੀਜਨਲ ਬਾਉਂਡਰੀਆਂ ਦੀ ਤਰ੍ਹਾਂ। ਸਟਾਫ, ਕੰਟਰੈਕਟ ਅਤੇ ਅਸੈਸ ਜਿਵੇਂ ਦੇ ਤਿਵੇਂ ਬਣੇ ਰਹਿਣਗੇ, ਸਿਰਫ ਉਹਨਾਂ ਨੂੰ ਚਲਾਉਣ ਵਾਲੇ ਹੀ ਬਦਲਣਗੇ। ਇਹ ਬੋਰਡ 2 ਸਾਲਾਂ ਦੇ ਵਿੱਚ ਇਹ ਵੀ ਤੈਅ ਕਰਨਗੇ ਕਿ ਅੱਗੇ ਸਿਸਟਮ ਕਿਵੇਂ ਚਲਾਉਣਾ ਹੈ, ਕਿ ਨਵੀਆਂ ਯੂਨਿਟਰੀ ਅਥਾਰਟੀ ਬਣਨਗੀਆਂ ਜਾਂ ਕੌਂਸਲ ਦਾ ਮੇਲ ਹੋਵੇਗਾ ਜਾਂ ਫਿਰ ਨਵੀਆਂ ਰੀਜਨਲ ਏਜੰਸੀਆਂ ਬਣਨਗੀਆਂ। ਪਰ ਸਭ ਤੋਂ ਵੱਡੀ ਗੁੰਝਲ ਇਹ ਹੈ ਵੋਟ ਪਾਵਰ ਦੀ, ਕਿ ਸਾਰੇ ਮੇਅਰ ਇੱਕੋ ਵੋਟ ਲੈਣਗੇ, ਛੋਟੇ ਜ਼ਿਲ੍ਹੇ ਵੱਡੇ ਹੋ ਜਾਣਗੇ, ਪੋਪੂਲੇਸ਼ਨ ਦੇ ਆਧਾਰ ਤੇ ਹੋਵੇਗਾ ਜਾਂ ਫਿਰ ਸ਼ਹਿਰ ਹਾਵੀ ਹੋ ਜਾਣਗੇ। ਇਸ ਲਈ ਸਰਕਾਰ ਮਿਕਸਡ ਮਾਡਲ ਦੇ ਹੱਕ ਦੇ ਵਿੱਚ ਹੈ। ਵਿਰੋਧੀ ਪਾਰਟੀਆਂ ਕਹਿ ਰਹੀਆਂ ਹਨ ਕਿ ਇਹ ਫੈਸਲਾ ਲੋਕਤੰਤਰ ਤੋਂ ਬਾਹਰ ਦਾ ਹੈ। ਮਾਓਰੀ ਕਨਸਟੀਚੁਐਂਸੀ ਹਟ ਰਹੀਆਂ ਹਨ, ਮਾਹਰਤਾ ਘਟ ਰਹੀ ਹੈ ਅਤੇ ਵਾਤਾਵਰਣ ਸੁਰੱਖਿਆ ਕਮਜ਼ੋਰ ਹੋ ਰਹੀ ਹੈ। ਸਰਕਾਰ ਕਹਿ ਰਹੀ ਹੈ ਕਿ ਸਭ ਰੇਟਸ ਅਤੇ ਦਬਾਅ ਘਟਾਏਗਾ, ਸਿਸਟਮ ਸੁਧਰੇਗਾ ਤੇ ਫੈਸਲੇ ਤੇਜ਼ ਹੋਣਗੇ। ਤਾਂ ਕੀ ਰੀਜਨਲ ਕੌਂਸਲਾਂ ਸੱਚਮੁੱਚ ਖਤਮ ਹੋਣ ਜਾ ਰਹੀਆਂ ਹਨ? ਲੋਕਲ ਗਵਰਨਮੈਂਟ ਦਾ ਨਕਸ਼ਾ ਮੁੜ ਬਣੇਗਾ? ਇਸ ਦਾ ਜਵਾਬ ਜੇ ਅਸੀਂ ਜਾਣਨ ਦੀ ਕੋਸ਼ਿਸ਼ ਕਰੀਏ ਤਾਂ ਕੰਸਲਟੇਸ਼ਨ ਦੇ ਨਤੀਜਿਆਂ ਅਤੇ 2023 ਦੇ ਕਾਨੂੰਨੀ ਬਿੱਲ ਤੇ ਸਭ ਕੁਝ ਨਿਰਭਰ ਕਰੇਗਾ। ਪਰ ਇਹ ਜ਼ਰੂਰ ਸਪਸ਼ਟ ਹੈ ਕਿ ਸਥਾਨਕ ਗਵਰਨਮੈਂਟ ਵਿੱਚ ਸਭ ਤੋਂ ਵੱਡੇ ਬਦਲਾਅ ਸ਼ੁਰੂ ਹੋ ਚੁੱਕੇ ਹਨ।